ਬਾਬਾ ਵੀ ਦੇਖੋ ਕਿਵੇਂ ਕੰਚੇ ਕੰਚ ਵਿੱਚ ਖੜਿਆ ਪਿਆ। ਉਹਦੀਆਂ ਸਵਾਰੀਆਂ ਸਵੂਰੀਆਂ ਕੋਈ ਨਹੀਂ ਨਾਲ ਲੱਗਿਆ। ਸਾਨੂੰ ਸਾਡੇ ਤੋਂ ਆ ਜਾਂਦਾ ਸੀ ਤਾਂ ਚੱਕ ਲੈਣਾ ਤਾਂ ਸਾਨੂੰ ਤਾਂ ਪਤਾ ਹੀ ਨਹੀਂ। ਮੈਂ ਕਿਹਾ ਗੱਡੀ ਰੋਕ ਦਿੰਦਾ, ਗੱਭੇ ਕਰ ਦਿੰਦਾ। ਸਾਲੇ ਇੰਨੇ ਨੂੰ ਭੱਜ ਕੇ ਲੰਘ ਗਏ ਜੀ ਉਹ। ਆ ਕੰਚੇ ਕੰਚ ਵੱਜਿਆ ਤੇ ਛਾਤੀ ਜਿਹਦੇ ਕੰਚੇ ਵੱਜਿਆ, ਸੱਟ ਨਹੀਂ ਵੱਜੀ ਤੇ ਗੱਡੀ ਦਾ ਹੀ ਕੰਚ ਵੱਜ ਗਿਆ ਇਹਦੇ ਹੀ।
ਹਾਂਜੀ ਚੇਤਨ ਜੀ, ਨਮਸਕਾਰ ਜੀ।
ਨਮਸਕਾਰ ਸਰ।
ਪੰਕਜ ਬੋਲ ਰਿਹਾ ਜੀ city home news ਤੋਂ।
ਜੀ ਜੀ ਪੰਕਜ ਜੀ।
ਅਹ ਚੇਤਨ ਜੀ, ਕੀ ਮਾਮਲਾ ਕੀ ਹੈ? ਕਹਿੰਦੇ ਸ਼ਿਵ ਭਗਤ ਜਾ ਰਹੇ ਸੀ ਬੱਸ ਦੇ ਉੱਤੇ ਭੋਲੇ ਸ਼ੰਕਰ ਦੇ ਦਰਸ਼ਨ ਕਰਨ, ਕੋਈ ਹਮਲਾ ਵਗੈਰਾ ਹੋਇਆ ਬੱਸ ਦੇ ਉੱਤੇ?
ਜੀ ਜੀ ਪੰਕਜ ਜੀ, ਸਾਡਾ ਮਹਾਦੇਵ ਸੇਵਾ ਦਲ ਹੈ ਲੁਧਿਆਣੇ ਦੇ ਵਿੱਚ। ਅਸੀਂ ਤਕਰੀਬਨ ਸੱਤ ਸਾਲਾਂ ਤੋਂ ਸ਼ਿਵ ਭਗਤਾਂ ਨੂੰ ਫ੍ਰੀ ਬੱਸ ਸੇਵਾ ਦੇ ਨਾਲ ਦਰਸ਼ਨ ਕਰਵਾ ਰਹੇ ਹਾਂ।
ਜੀ।
ਤਕਰੀਬਨ ਸਾਡਾ ਤੀਹ ਬੱਤੀ ਹਜ਼ਾਰ ਲੁਧਿਆਣੇ ਦੇ ਵਿੱਚ ਜਿਹੜਾ ਇਹ ਸ਼ਿਵ ਭਗਤਾਂ ਦਾ ਅਸੀਂ ਆਈਡੀ ਫ੍ਰੀ ਬੱਸ ਸੇਵਾ ਦਾ ਪਾਸ ਬਣਾਇਆ ਹੋਇਆ।
ਜੀ।
ਤੇ ਹਰ ਸਾਵਣ ਦੇ ਮਹੀਨੇ ਜਿਹੜੇ ਦਰਸ਼ਨ ਕਰਵਾਏ ਜਾਂਦੇ ਆ। ਅੱਜ ਪਹਿਲਾ ਸੋਮਵਾਰ ਸੀਗਾ ਜੀ ਸਾਵਣ ਦਾ।
ਹੂੰ।
ਤਕਰੀਬਨ ਸਵੇਰੇ ਇੱਥੋਂ ਦੀ ਦਸ ਬਾਰਾਂ ਬੱਸਾਂ ਗਈਆਂ ਜੀ।
ਜੀ।
ਤੇ ਇੱਕ ਬੱਸ ਵਾਸਤੇ ਮੈਨੂੰ ਚਹਿਲਾ ਮੰਦਿਰ ਦੇ ਬਾਹਰੋਂ ਜਾ ਕੇ ਸਵਾਰੀਆਂ ਦਾ, ਸ਼ਿਵ ਭਗਤਾਂ ਦਾ ਫੋਨ ਆਇਆ ਕਿ ਕੁਛ ਤਿੰਨ ਚਾਰ ਨੌਜਵਾਨ ਹੈਗੇ ਆ, ਉਹ ਗੱਡੀ ਚੋਂ ਉਤਰ ਕੇ ਜਿਹੜੀ ਬੱਸ ਦੇ ਉੱਤੇ ਕਿਰਪਾਨਾਂ ਮਾਰ ਰਹੇ ਆ।
ਹੂੰ ਹੂੰ। ਅੱਛਾ ਜੀ।
ਉਹਨਾਂ ਨੇ ਕਿਰਪਾਨਾਂ ਵੀ ਮਾਰੀਆਂ ਔਰ ਉਹਨਾਂ ਦੇ ਹੱਥ 'ਚ ਕੋਈ ਬੇਸਬਾਲ ਦੇ ਬੈਟ ਸੀ, ਉਹ ਵੀ ਮਾਰੇ ਉਹਨਾਂ ਨੇ। ਤੇ ਸਵਾਰੀਆਂ ਜਿਹੜੀਆਂ ਤਕਰੀਬਨ ਇਹ ਲੇਡੀਜ਼ ਹੁੰਦੀਆਂ ਜੀ, ਤੇ ਉਹ ਸਾਰੀਆਂ ਸਵਾਰੀਆਂ ਜਿਹੜੀਆਂ ਬੱਸ ਚੋਂ ਨਿਕਲ ਕੇ ਇੱਧਰ ਉੱਧਰ ਹੋ ਗਈਆਂ।
ਜੀ।
ਤੇ ਜਿੱਦਾਂ ਹੀ ਸਾਨੂੰ ਫੋਨ ਆਇਆ, ਫਿਰ ਅਸੀਂ ਉੱਥੇ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ ਤੇ ਮੇਰੀ ਟੀਮ ਉੱਥੇ ਪਹੁੰਚ ਚੁੱਕੀ ਹੈ। ਥਾਣੇ ਜਾ ਕੇ ਕੰਪਲੇਂਟ ਲਿਖਾਈ ਹੈ, ਮਗਰ ਹਜੇ ਲੋਕਾਂ ਦਾ ਉਹਨਾਂ ਦਾ ਪਤਾ ਨਹੀਂ ਚੱਲਿਆ ਕਿ ਉਹ ਬੰਦੇ ਕੌਣ ਹੈਗੇ ਆ।
ਨਹੀਂ ਬੇਟਾ ਸਾਹਿਬ, ਕੋਈ ਰੰਜਿਸ਼ਨ ਮਾਮਲਾ ਤਾਂ ਨਹੀਂ ਲੱਗ ਰਿਹਾ? ਕਿਸੇ ਦੀ ਰੰਜਿਸ਼ ਹੋਵੇ ਕੋਈ ਬੱਸ ਦੇ ਵਿੱਚ, ਕੋਈ ਜੇ ਤੁਹਾਡੀਆਂ ਸਵਾਰੀਆਂ ਬੈਠੀਆਂ ਸੀ ਜਾਂ ਭਗਤ ਜਨ ਬੈਠੇ ਸੀ, ਕੋਈ ਰੰਜਿਸ਼ਨ ਮਾਮਲਾ ਤਾਂ ਨਹੀਂ ਲੱਗ ਰਿਹਾ ਕਿ ਜਾਂ ਵੈਸੇ ਹੀ ਗੱਡੀ ਰੋਕ ਕੇ ਕਿਸੇ ਨੇ ਟਾਰਗੇਟ ਕੀਤਾ?
ਨਹੀਂ, ਹਜੇ ਕਿਸੇ ਚੀਜ਼ ਦੀ ਕੋਈ ਸਮਝ ਨਹੀਂ ਲੱਗ ਰਹੀ। ਉੱਥੇ ਆਲੇ ਦੁਆਲੇ ਜਿਹੜੇ ਆ ਕੈਮਰੇ ਚੈੱਕ ਕਰਾਏ ਗਏ ਆ, ਮਗਰ ਕੈਮਰੇ 'ਚ ਰਿਕਾਰਡਿੰਗ ਆਈ ਨਹੀਂ।
ਜੀ।
ਇਹ ਤਾਂ ਹੁਣ ਪ੍ਰਸ਼ਾਸਨ ਦੇਖੇਗਾ ਕਿ ਕੀ ਗੱਲ ਹੋਈ ਹੈ। ਜੋ ਵੀ ਹੋਇਆ ਇਹ ਬਹੁਤ ਮਾੜਾ ਕੰਮ ਹੋਇਆ ਹੈ।
ਜੀ।
ਇਹ ਹਮੇਸ਼ਾ ਜਿਹੜਾ ਜਿਹੜਾ ਹਿੰਦੂਆਂ ਦੇ ਕੋਈ ਵੀ ਪ੍ਰੋਗਰਾਮ ਹੁੰਦਾ ਤੇ ਉਸ ਚੀਜ਼ ਨੂੰ ਹਮੇਸ਼ਾ ਹੀ ਟਾਰਗੇਟ ਕੀਤਾ ਜਾਂਦਾ ਹੈ। ਸ਼ੁਰੂ ਤੋਂ ਹੀ ਚੱਲਦਾ ਪਿਆ, ਤੁਹਾਨੂੰ ਪਤਾ ਹੀ ਹੈ।
ਹਾਂ, ਖਾਸ ਕਰਕੇ ਵੀ ਸਾਵਣ ਦੇ ਦਿਨ ਚੱਲ ਰਹੇ, ਪਹਿਲਾ ਸੋਮਵਾਰ ਹੈ ਸਾਵਣ ਦਾ।
ਤੇ ਖਾਸ ਕਰਕੇ ਸਾਵਣ ਦਾ ਮਹੀਨਾ ਚੱਲ ਰਿਹਾ। ਸਾਡੇ ਪੰਜਾਬ 'ਚ ਬਹੁਤ ਵੱਡਾ ਮੰਦਿਰ ਹੈ ਸ਼ਿਵ ਮੰਦਿਰ ਚਹਿਲਾਂ ਸਮਰਾਲਾ, ਮੁਕਤੀ ਧਾਮ ਚਹਿਲਾਂ ਮੰਦਿਰ ਦੇ ਨਾਮ ਤੋਂ।
ਜੀ।
ਇੱਥੇ ਸ਼ਿਵਜੀ ਮਹਾਰਾਜ ਜੀ ਦੀ ਬਹੁਤ ਇੱਥੇ ਲੋਕ ਇੱਥੇ ਤਕਰੀਬਨ ਸਵੇਰੇ ਅੱਜ ਉੱਥੇ ਸਮਝ ਕੇ ਚੱਲੋ ਕਿ ਤੁਸੀਂ ਪੰਜ ਸੱਤ ਹਜ਼ਾਰ ਬੰਦਾ ਲਾਈਨ 'ਚ ਲੱਗਿਆ ਹੋਇਆ ਸੀਗਾ ਜਦੋਂ ਇਹ ਕੰਮ ਹੋਇਆ।
ਤੇ ਬੇਟਾ ਸਾਹਿਬ, ਕਿਸੇ ਦੇ ਹਤਾਹਤ ਹੋਣ ਦੀ ਜਾਂ ਕਿਸੇ ਦੇ ਸੱਟ ਵਗੈਰਾ, ਚੋਟ ਵਗੈਰਾ ਲੱਗੀ ਹੈ?
ਡਰਾਈਵਰ ਦੇ ਸੱਟ ਵੱਜੀ ਹੈ ਜੀ, ਹੋਰ ਕਿਸੇ ਦੇ ਨਹੀਂ ਵੱਜੀ। ਡਰਾਈਵਰ ਦੇ ਸੱਟ ਵੱਜੀ ਹੈ, ਉਹਨਾਂ ਦੇ ਚੋਟ ਲੱਗੀ ਹੈ ਤੇ ਉਹਦਾ ਮੈਡੀਕਲ ਕਰਵਾਇਆ ਗਿਆ।
ਜੀ।
ਤੇ ਇਹਦੀ ਹੁਣ ਸਾਰਾ ਚੱਲ ਰਿਹਾ, ਦੇਖਦੇ ਹਾਂ ਕਿਹਨੇ ਕੀਤਾ ਕੰਮ ਇਹ।
ਤੇ ਟੋਲ ਵਾਲਿਆਂ ਦਾ ਕੋਈ ਇਹਦੇ ਵਿੱਚ ਰੋਲ ਤਾਂ ਨਹੀਂ, ਜਿਵੇਂ ਜੇ ਟੋਲ ਤੇ ਜਿਵੇਂ ਬੱਸ ਰੋਕੀ ਗਈ ਜਾਂ ਉੱਥੇ ਹਮਲਾ ਹੋਇਆ, ਕੋਈ ਟੋਲ ਵਾਲਿਆਂ ਦਾ ਰੋਲ ਤਾਂ ਨਹੀਂ ਵਿੱਚ ਆ ਰਿਹਾ?
ਨਹੀਂ ਨਹੀਂ, ਟੋਲ ਤੇ ਨਹੀਂ ਹੋਇਆ ਜੀ, ਬਿਲਕੁਲ ਮੰਦਿਰ ਦੀ ਗਲੀ ਦੇ ਬਾਹਰ ਹੋਇਆ ਜੀ।
ਅੱਛਾ, ਬਿਲਕੁਲ ਮੰਦਿਰ ਦੀ ਗਲੀ ਦੇ ਬਾਹਰ ਹੋਇਆ।
ਮੰਦਿਰ ਦੀ ਬਿਲਕੁਲ ਗਲੀ ਦੇ ਬਾਹਰ ਜਦੋਂ ਬੱਸ ਟਰਨ ਕਰਨ ਲੱਗੀ ਹੈ, ਉੱਥੇ ਸਾਹਮਣੇ ਪਹਿਲਾਂ ਹੀ ਉਹ ਸ਼ੁਰੂ ਤੋਂ ਹੀ ਉੱਥੇ ਖੜੇ ਸੀ, ਜੋ ਮੈਨੂੰ ਪਤਾ ਲੱਗਿਆ।
ਜੀ।
ਨਾਲ ਹੀ ਗੱਡੀ ਲਿਆ ਕੇ ਉਹਨਾਂ ਨੇ ਵਿੱਚ ਲਿਆ ਕੇ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਸਿੱਧੀਆਂ ਕਿਰਪਾਨਾਂ ਗੱਡੀ ਤੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਜੀ।
ਚਲੋ, ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਹੁਣ ਕੰਪਲੇਂਟ ਦੇ ਦਿੱਤੀ ਗਈ ਹੈ ਨਾ?
ਦੇਤੀ ਗਈ ਜੀ, ਦੇਤੀ ਗਈ।
ਚਲੋ, ਬਹੁਤ ਬਹੁਤ ਧੰਨਵਾਦ ਬਵੇਜਾ ਜੀ ਸਾਨੂੰ ਸਮਾਂ ਦੇਣ ਲਈ।
ਹਾਂ, ਮਿਹਰਬਾਨੀ।